ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸ਼ਮਸ਼ੇਰ ਮੱਲਾ ਤੇ ਅੱਜ ਆਪਾਂ ਆਪਣੀ ਮੰਮੀ ਨੇ ਬਣਾਉਣੇ ਆ ਭਰਵੇਂ ਕਰੇਲੇ ਤੇ ਆਜੋ ਆਪਾਂ ਦਿਖਾਉਣੇ ਆ ਤੁਹਾਨੂੰ ਕਿਵੇਂ ਕਰੇਲੇ ਭਰੇ ਜਾ ਰਹੇ ਆ। ਟੈਂਡਣੇ ਕਹਿੰਦੇ ਆ ਬੈਠੀ ਆ ਮੰਮੀ ਆਪਣੀ ਤੇ ਕਰੇਲੇ ਭਰ ਰਹੀ ਆ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਕੁੱਟਿਆ ਮਸਾਲਾ। ਕਈ ਮੇਰੇ ਵੀਰ ਮਸਾਲਾ ਕੁੱਟ ਕੇ ਤੇ ਮਸਾਲਾ ਅਲੱਗ ਭੁੰਨਦੇ ਆ, ਫਿਰ ਕਰੇਲੇ ਭੁੰਨ ਕੇ ਤੇ ਫਿਰ ਕਰੇਲਿਆਂ 'ਚ ਮਸਾਲਾ ਪਾਉਂਦੇ ਆ। ਤੇ ਆਪਣੀ ਮੰਮੀ ਉਹ ਕਰਦੀ ਆ, ਕਰੇਲੇ ਭਰ ਰਹੀ ਆ ਬੈਠੀ। ਮੰਮੀ ਕਰੇਲੇ ਭਰ ਰਹੀ ਆ?
ਹਾਂ।
ਮੰਮੀ ਲੋ ਬਈ ਮਿੱਤਰੋ, ਮੰਮੀ ਕਰੇਲੇ ਭਰੀ ਜਾਂਦੀ ਆ। ਮੰਮੀ ਇਦੂ ਬਾਅਦ ਇਹਦੇ ਤੇ ਕੀ ਕਰੇਂਗੀ?
ਧਾਗੇ ਵਲੇਟੂੰਗੀ।
ਇਦੂ ਬਾਅਦ ਧਾਗੇ ਲਪੇਟੇਂਗੀ।
ਹਾਂ।
ਤੇ ਮੰਮੀ ਇਹ ਖੁੱਲਣਗੇ ਕਿਵੇਂ?
ਖੁੱਲਣਗੇ ਮਗਰੋਂ, ਖੋਲੇ ਜਾਂਦੇ ਆ ਜਦੋਂ ਭਰ ਜਾਂਦੇ ਆ, ਇਹ ਬਣਾਈ ਜਾਂਦੇ ਆ, ਪੱਕ ਜਾਂਦੇ ਆ।
ਮੰਮੀ ਚੁੰਨੀ ਲੈ ਲਾ, ਚੁੰਨੀ ਲੈ ਲਾ, ਚੁੰਨੀ ਧਰ ਲਾ, ਬਲੌਗ ਬਣ ਬਲੌਗ।
ਗਰਮੀ ਆਉਂਦੀ ਆ, ਕੁਛ ਨਹੀਂ।
ਲਓ ਬਈ ਮਿੱਤਰੋ, ਮੰਮੀ ਕਰੇਲੇ ਭਰੀ ਜਾਂਦੀ ਆ ਬੈਠੀ। ਮੰਮੀ ਕਿੰਨੇ ਭਰੇ ਗਏ? ਇੱਧਰ ਪਏ ਆ, ਚਾਰ ਭਰੇ ਗਏ ਆ, ਪੰਜਵਾਂ ਆ ਗਿਆ ਮਿੱਤਰੋ। ਮੰਮੀ ਇੰਨੇ ਕੁ ਮਸਾਲੇ ਨਾਲ ਭਰੇ ਜਾਣਗੇ ਸਾਰੇ?
ਹਮ ਭਰੇ ਜਾਣ।
ਹੈ ਭਰੇ ਜਾਣੇ ਆ?
ਹਮ
ਠੀਕ ਆ। ਪੰਜ ਛੇ ਹੋ ਗਏ, ਛੇ ਕਰੇਲੇ ਹੋ ਗਏ ਤੇ ਸੱਤਵਾਂ ਆ ਵਾ। ਤੇ ਇੱਧਰ ਮਿੱਤਰੋ ਭਰਨ ਵਾਲੇ ਵੀ ਪਏ ਆ ਪੰਜ ਛੇ, ਤੇਰਾਂ ਕਰੇਲੇ ਆ। ਮੰਮੀ ਮਾੜਾ ਜਿਹਾ ਦੱਸੇਂਗੀ ਵੀ ਕਿਵੇਂ ਇਹ ਛਿੱਲੇ ਆ ਤੇ ਕੀ ਇਹਨਾਂ ਦਾ ਕੀਤਾ ਆਪਾਂ?
ਪਹਿਲਾਂ ਇਹਨਾਂ ਨੂੰ ਛਿੱਲ ਲਿਆ,
ਅੱਛਾ।
ਫਿਰ ਕੂੰਡੇ ਦੇ ਵਿੱਚ ਬੀ ਕੱਢ ਤੇ, ਪਹਿਲਾਂ ਛਿੱਲ ਲਏ, ਫਿਰ ਬੀ ਕੱਢੇ ਆ।
ਅੱਛਾ।
ਫਿਰ ਕੂੰਡੇ 'ਚ ਮਸਾਲਾ ਕੁੱਟ ਲਿਆ।
ਠੀਕ ਆ।
ਹੁਣ ਇਹਨਾਂ ਨੂੰ ਭਰਨ ਲੱਗੀ ਆ, ਭਰ ਕੇ ਫਿਰ ਇਹਨਾਂ ਦੇ ਉੱਤੇ ਧਾਗਾ ਵਲੇਟੂੰਗੀ।
ਠੀਕ ਆ।
ਇਹ ਲਓ ਬਈ ਮੇਰੇ ਵੀਰੋ, ਆਪਾਂ ਕੋਈ ਵੀ ਵੀਡੀਓ ਮਿਸ ਨਹੀਂ ਕਰਨੀ, ਆਪਾਂ ਨਾ ਕੋਈ ਵੀਡੀਓ ਕੱਟਣੀ ਆ ਤੇ ਆਪਾਂ ਆਈ ਵੀਡੀਓ ਬਣਾਵਾਂਗੇ। ਤੇ ਤਕਰੀਬਨ ਤਿੰਨ ਚਾਰ ਕਰੇਲੇ ਰਹਿ ਗਏ ਉਧਰ ਟੋਕਰੀ 'ਚ ਤੇ ਬਾਕੀ ਸਾਰੇ ਭਰਤੇ ਆ ਮੰਮੀ ਨੇ। ਤੇ ਮਸਾਲਾ ਤੁਸੀਂ ਦੇਖ ਸਕਦੇ ਹੋ ਵਿੱਚ ਪਿਆ ਵਾ ਹਜੇ ਕੁੰਡੇ ਦੇ, ਸਾਰਾ ਮਸਾਲਾ ਸਾਰੇ ਕਰੇਲਿਆਂ 'ਚ ਪੈ ਜਾਣਾ। ਲਓ ਬਈ ਦੇਖੋ ਭਰਿਆ ਜਾਂਦਾ ਕਰੇਲਾ। ਕੋਈ ਆਪਾਂ ਵੀਡੀਓ ਤੇਜ਼ ਨਹੀਂ ਕਰਨੀ, ਬਿਲਕੁਲ ਆਰਾਮਦਾਰੀ ਨਾਲ ਕਰੇਲੇ ਭਰੇ ਜਾਂਦਿਆਂ ਦੀ ਵੀਡੀਓ ਬਣਾਉਣੀ ਆ ਆਪਾਂ। ਇਹ ਲਓ ਬਈ, ਲਓ ਬਈ ਮਿੱਤਰੋ, ਸਾਰੇ ਕਰੇਲੇ ਭਰੇ ਗਏ, ਇੱਕ ਰਹਿ ਗਿਆ। ਤੇ ਆਹ ਜਿੰਨਾ ਮਸਾਲਾ ਵਾ ਸਾਰਾ ਇੱਕ ਦੇ ਵਿੱਚ ਪੈ ਜਾਣਾ ਹੁਣ। ਤੇ ਕੁੰਡਾ ਵੀ ਖਾਲੀ ਤੇ ਉਧਰੋਂ ਕਰੇਲਿਆਂ ਵਾਲੀ ਟੋਕਰੀ ਵੀ ਖਾਲੀ।
ਆ ਪੁੱਤ ਸਮਾਨ ਜਿਹਾ ਲੈ ਜਾ ਚੱਕ ਕੇ ਓਏ, ਫੇਰ ਕੀ ਹੋ ਗਿਆ?
ਲਓ ਬਈ ਸਾਰੀ ਸਾਰਾ ਮਸਾਲਾ ਇਹਦੇ ਵਿੱਚ ਪੈ ਗਿਆ, ਕੁੰਡਾ ਹੋ ਗਿਆ ਖਾਲੀ।
ਲੱਗੇ ਧਾਗੇ ਵਲੇਟਣ।
ਲੋ ਬਈ ਮੰਮੀ ਨੇ ਧਾਗੇ ਵਲੇਟਣੇ ਸਟਾਰਟ ਕਰਤੇ ਕਰੇਲਿਆਂ ਦੇ ਉੱਤੇ, ਦੇਖ ਸਕਦੇ ਹੋ ਤੁਸੀਂ ਆ ਧਾਗਾ ਲਵੇਟਿਆ ਜਾ ਰਿਹਾ।
ਕੈਂਚੀ ਨਿੱਕੀ ਜਿਹੀ।
ਇਹ ਲਓ ਬਈ ਕਰੇਲਾ ਦਾ ਵਿਚਾਰਾ ਨੂੜਤਾ ਚੰਗੀ ਤਰ੍ਹਾਂ ਹੀ। ਮੰਮੀ ਇਹ ਤਾਂ ਐ ਬੰਨ ਤਾਂ ਜਿਵੇਂ ਉਹ ਉਹ ਨਹੀਂ ਹੁੰਦਾ ਨੇ ਬੰਦੇ ਦੇ ਟਾਂਕੇ ਲੱਗੇ ਹੁੰਦੇ ਆ।
ਐਵੇਂ ਬੰਨੇ ਜਾਂਦੇ ਆ ਇਹ, ਫਿਰ ਇਹ ਖਿੱਲਰ ਜਾਂਦੇ ਆ,
ਹੈਂ? ਅੱਛਾ, ਤੂੰ ਤਾਂ ਵਿਚਾਰਾ ਚੰਗੀ ਤਰ੍ਹਾਂ ਹੀ ਨੂੜ ਤੇ ਖਾਣ ਵੇਲੇ ਕਿਵੇਂ ਖੁੱਲਣਗੇ?
ਖੋਲਣੇ ਪੈਣਗੇ।
ਅੱਛਾ ਲਓ ਬਈ ਮਿੱਤਰੋ, ਮੰਮੀ ਨੇ ਤਾਂ ਬੰਨ ਤੇ ਕਰੇਲੇ ਚੰਗੀ ਤਰ੍ਹਾਂ ਹੀ, ਸਾਰੇ ਕਰੇਲੇ ਐਂ ਬੰਨ ਦੇਣੇ ਆ ਮੰਮੀ ਨੇ। ਲਓ ਬਈ ਮੇਰੇ ਪੰਜਾਬੀ ਵੀਰੋ, ਕਹਿੰਦੇ ਕਰੇਲੇ ਸਾਰੇ ਭਰ ਕੇ ਤੇ ਧਾਗੇ ਬੰਨ ਕੇ ਤਿਆਰ ਹੋ ਚੁੱਕੇ ਆ। ਇਦੂ ਬਾਅਦ ਇਹ ਜਾਣੇ ਆ ਹੁਣ ਕੜਾਹੀ ਦੇ ਵਿੱਚ, ਤੇ ਤੁਹਾਨੂੰ ਕੜਾਹੀ 'ਚ ਜਾਂਦੇ ਵੀ ਕਰੇਲੇ ਆਪਾਂ ਦਿਖਾਵਾਂਗੇ। ਲਓ ਬਈ ਮਿੱਤਰੋ, ਕੜਾਹੀ ਦੇ ਵਿੱਚ ਕਰੇਲੇ ਪੈ ਚੁੱਕੇ ਆ ਫਰਾਈ ਹੋਣ ਵਾਸਤੇ, ਤੇ ਕਰੇਲੇ ਹੁਣ ਇਦਾਂ ਹੀ ਕਹਿੰਦੇ ਪੱਕਣੇ ਆ।
ਬਣ ਜਾਣੇ ਆ ਜਾਣੀ ਕਿ ਇਦਾਂ ਹੀ। ਤੇ ਜਦੋਂ ਬਣ ਗਏ, ਤੁਹਾਨੂੰ ਫੇਰ ਦਰਸ਼ਨ ਕਰਾਵਾਂਗੇ ਇਹਨਾਂ ਦੇ ਕਿਵੇਂ ਭਰਵੇਂ ਕਰੇਲੇ ਬਣਦੇ ਆ। ਇਹਨਾਂ ਨੂੰ ਇਦਾਂ ਹੀ ਕੜਾਹੀ ਦੇ ਵਿੱਚ ਪਾ ਕੇ ਹਿਲਾਈ ਜਾਣਾ ਬਸ, ਕੋਈ ਭੰਨ ਤੋੜ ਨਹੀਂ ਕਰਨੀ ਇਹਨਾਂ ਦੀ। ਤੇ ਮੰਮੀ ਆਪਣੀ ਕਰੇਲੇ ਬਣਾਉਣ 'ਚ ਬਹੁਤ ਹੀ ਮਾਹਰ ਆ। ਲੋ ਬਈ ਮਿੱਤਰੋ, ਕਰੇਲੇ ਬਣ ਕੇ ਹੋ ਚੁੱਕੇ ਨੇ ਤਿਆਰ ਤੇ ਹੁਣ ਇਹਨਾਂ ਨੂੰ ਆਪਾਂ ਇਹਨਾਂ ਦੇ ਉੱਤੋਂ ਧਾਗਾ ਵਾ ਜਿਹੜਾ ਆਹ ਧਾਗਾ ਲੱਗਿਆ ਹੋਇਆ ਨਾ, ਆਹ ਇਹ ਧਾਗਾ ਐਂ ਕਰਕੇ ਇਹ ਐਂ ਮੇਰੇ ਵੀਰੋ ਐਂ ਖੁੱਲ ਜਾਣਾ। ਇਹ ਧਾਗਾ ਦੇਖੋ ਮੈਂ ਖੋਲ ਰਿਹਾ ਵਾਂ ਤੇ ਐਂ ਕਰਕੇ ਇਹ ਧਾਗਾ ਖੁੱਲ ਜਾਣਾ ਤੇ ਕਰੇਲਾ ਹੋ ਗਿਆ। ਲਓ ਬਈ, ਕਰੇਲਾ ਹੋ ਗਿਆ ਖਾਣ ਵਾਲਾ ਤੇ ਹੁਣ ਆਪਾਂ ਇਹ ਕਰੇਲਾ ਰੋਟੀ ਦੇ ਨਾਲ ਖਾ ਲੈਣਾ, ਠੀਕ ਆ ਨਾ? ਇਹ ਹੁਣ ਖਾਣ ਵਾਲੇ ਬਣ ਗਿਆ ਕਰੇਲੇ। ਇਹਨਾਂ ਨੂੰ ਤਲ ਕੇ ਜਦੋਂ ਇਹ ਵਧੀਆ ਬਣ ਗਏ, ਉੱਤੋਂ ਇਹਨਾਂ ਨੂੰ ਢੱਕਤਾ ਤੇ ਇਹ ਭਾਫ ਦੇ ਨਾਲ ਬਣ ਚੁੱਕੇ ਨੇ। ਤੇ ਆਪਾਂ ਤੁਹਾਨੂੰ ਧਾਗਾ ਵੀ ਖੋਲ ਕੇ ਦਿਖਾਤਾ ਵੀ ਕਿਵੇਂ ਧਾਗਾ ਖੁੱਲ ਜਾਣਾ। ਤੇ ਲੋ ਬਈ, ਇੱਥੇ ਤੱਕ ਆਪਣਾ ਵਲੌਗ ਹੋ ਗਿਆ ਮਿੱਤਰੋ ਪੂਰਾ।